ਕਰੋ, ਜਾਰੀ ਕਰੋ। ਹੜ੍ਹ ਪੀੜਤ ਲੋਕਾਂ ਨੂੰ ਮੁਆਵਜ਼ਾ ਰਾਸ਼ੀ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਹੜ੍ਹ ਪੀੜਤ ਲੋਕਾਂ ਨੂੰ ਮੁਆਵਜ਼ਾ ਰਾਸ਼ੀ ਤੁਰੰਤ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਹੜ੍ਹ ਪੀੜਤ ਸਿਰਫ ਇਸ਼ਤਿਹਾਰਾਂ ਵਿੱਚ ਦਿਸਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੜ੍ਹਾਂ ਵਿੱਚ ਲੋਕਾਂ ਨੂੰ ਡੋਬਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ, ਜਾਰੀ ਕਰੋ। ਹੜ੍ਹਾਂ ਵਿੱਚ ਲੋਕਾਂ ਨੂੰ ਡੋਬਣ ਵਾਲਾ ਘਟੀਆ ਪ੍ਰਬੰਧ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੜ੍ਹਾਂ ਵਿੱਚ ਲੋਕਾਂ ਨੂੰ ਡੋਬਣ ਵਾਲਾ ਘਟੀਆ ਪ੍ਰਬੰਧ ਮੁਰਦਾਬਾਦ।
ਇਹ ਮੈਨ ਮੇਡ ਜਿਹੜੇ ਫਲੱਡ ਹੈਗੇ ਬਣਾਏ ਗਏ ਹੈਗੇ ਆ। ਜਿਵੇਂ ਅ, ਹੁਣ ਪਤਾ ਲੱਗ ਜਾਂਦਾ ਆਪਾਂ ਨੂੰ, ਪਹਿਲਾਂ ਦੋ ਮਹੀਨੇ ਤਿੰਨ ਮਹੀਨੇ ਕਹਿ ਰਹੇ ਸੀ ਵੀ ਐਤਕੀ ਬਹੁਤ ਭਾਰੀ ਬਾਰਿਸ਼ਾਂ ਹੋਣੀਆਂ, ਤਾਂ ਜਿਹੜਾ ਉਹਨਾਂ ਨੂੰ ਪਤਾ ਸੀ ਕਿ ਬਾਰਿਸ਼ਾਂ ਹੋਣੀਆਂ, ਡੈਮ ਦੇ ਵਿੱਚ ਪਾਣੀ ਜਮ੍ਹਾਂ ਕੀਤਾ ਹੋਇਆ ਸੀ, ਤਾਂ ਉਹਨੂੰ ਉਦੋਂ ਰਿਲੀਜ਼ ਕਰ ਸਕਦੇ ਸੀ। ਉਹ ਰਿਲੀਜ਼ ਉਹਨਾਂ ਨੇ ਨਹੀਂ ਕੀਤਾ। ਹੁਣ ਯਕਦਮ ਜਿਹੜਾ ਸਵਾ ਲੱਖ ਜਿਹੜਾ ਪਾਣੀ ਕੀਤਾ ਰਿਲੀਜ਼, ਜੇ ਚਾਹੁੰਦੇ ਵੀ ਸਰਕ ਬਚਾਉਣਾ ਲੋਕਾਂ ਨੂੰ ਤਾਂ ਵੀਹ ਵੀਹ ਕਿਊਸਕ ਕਰਕੇ ਜਿਹੜਾ ਵੀਹ ਵੀਹ ਹਜ਼ਾਰ ਕਿਊਸਕ ਕਰਕੇ ਪਾਣੀ ਛੱਡ ਸਕਦੇ ਸੀ, ਪਰ ਇਹਨਾਂ ਨੇ ਜਿਹੜਾ ਹੁਣ ਸਵਾ ਲੱਖ ਕਿਊਸਕ ਇਕੱਠਾ ਪਾਣੀ ਛੱਡ ਕੇ ਪੰਜਾਬ ਨੂੰ ਜਿਹੜਾ ਨਾ ਦ- ਬਣਾਉਂਦੇ ਹੋਏ ਵੀ ਇਹਨਾਂ ਨੇ ਜਿਹੜਾ ਹੜ੍ਹ ਹੜ੍ਹ ਬਣਾਤਾ ਹੈਗਾ। ਤੇ ਅੱਜ ਜਿਹੜੇ ਸੈਂਕੜੇ ਪਿੰਡ ਹੈਗੇ ਆ, ਸੈਂਕੜੀਆਂ ਅ, ਲੋਕਾਂ ਦੀਆਂ ਜਿਹੜੀਆਂ ਹੈਗੀਆਂ ਕੀਮਤੀ ਜਾਨਾਂ ਹੈਗੀਆਂ ਜਾਂ ਉਹਨਾਂ ਦੇ ਪਸ਼ੂ ਹੈਗੇ ਆ, ਉਹਨਾਂ ਦੇ ਘਰ-ਬਾਰ ਹੈਗੇ ਆ, ਤਾਂ ਉਹ ਸਾਰੇ ਤਹਿਸ ਨਹਿਸ ਹੋ ਗਿਆ। ਅੱਜ ਉਹਨਾਂ ਨੂੰ ਜਿਹੜੇ ਹੈਗੇ ਆ ਵਿਚਾਰਿਆਂ ਨੂੰ ਨਾ ਰਹਿਣ ਲਈ ਜਗ੍ਹਾ ਹੈਗੀ, ਨਾ ਉਹਨਾਂ ਦੇ ਪਸ਼ੂਆਂ ਲਈ ਚਾਰਾ ਵਗੈਰਾ ਮਿਲ ਰਿਹਾ ਹੈਗਾ। ਤੇ ਇੱਥੋਂ ਤੱਕ ਕਿ ਜਿਹੜੇ ਇੱਥੇ ਲਾਧੂਕਾ ਮੰਡੀ ਦੇ ਵਿੱਚ ਬਿਠਾਏ ਹੋਏ ਆ ਹੜ੍ਹ ਪੀੜਤਾਂ ਨਾਲ ਜਿਹੜੇ ਪੀੜਤ ਲੋਕ, ਉੱਥੇ ਉਹਨਾਂ ਨੂੰ ਜਗ੍ਹਾ ਦਿੱਤੀ ਹੋਈ ਹੈ, ਉੱਥੇ ਉਹ ਬੈਠੇ ਹੋਏ ਆ। ਉੱਥੇ ਉਹਨਾਂ ਦੇ ਲਈ ਅ, ਸਰਕਾਰ ਵੱਲੋਂ ਆਪਦੇ ਜਾਣੀ ਤਾਂ ਉਹ ਮੈਡੀਕਲ ਕੈਂਪ ਲਗਾਏ ਹੋਏ ਆ, ਪਰ ਉਹ ਡ- ਡਾਕਟਰ ਉੱਥੇ ਦੱਸ ਰਹੇ ਆ, ਨਰਸ ਦੱਸ ਰਹੀ ਹੈ ਵੀ ਸਾਨੂੰ ਤਾਂ ਸਿਰਫ ਇਹ ਆਰਡਰ ਹੋਏ ਸੀ ਵੀ ਤੁਸੀਂ ਉੱਥੇ ਜਾਓ, ਤਾਂ ਸਾਨੂੰ ਕੋਈ ਦਵਾਈਆਂ ਜਿਹੜੀਆਂ ਮੈਡੀਸਨ ਕੋਈ ਅਵੇਲੇਬਲ ਹੈ ਨਹੀਂ ਗੀ। ਤਾਂ ਉੱਥੇ ਜਿਹੜੇ ਮਰ- ਆ ਰਹੇ ਸੀ ਹੜ੍ਹ ਪੀੜਤ ਦਵਾਈ ਲੈਣ, ਕਿਸੇ ਨੂੰ ਬੁਖਾਰ ਸੀ, ਕਿਸੇ ਨੂੰ ਕੁਛ ਸੀ, ਤਾਂ ਉਹ ਕਹਿ ਰਹੇ ਵੀ ਅਸੀਂ ਤਾਂ ਲੈਣ ਗਏ ਆ ਮੈਡੀਸਨ, ਤਾਂ ਉੱਥੇ ਉਹ ਕਹਿੰਦੇ ਸਾਡੇ ਕੋਲ ਤਾਂ ਸਿਰ ਦੁਖਦੇ ਤੱਕ ਦਵਾਈ ਹੈ ਨਹੀਂ ਗੀ। ਤਾਂ ਨਾਲ ਹੀ ਉਹ ਦੱਸ ਰਹੇ ਸੀ ਵੀ ਇੱਥੇ ਆਇਆ ਹੈਗੀ ਹੈ ਫੀਡ ਜਿਹੜੀ ਆਈ ਹੈ, ਪਰ ਦੋ ਦਿਨ ਹੋ ਗਏ ਫੀਡ ਪਈ ਹੈ, ਉਹ ਵੰਡੀ ਹੈ ਨਹੀਂ। ਤਾਂ ਵੀ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਲੋਕ ਦਿਖਾਵਾ ਕਰ ਰਹੇ ਹੈਗੇ ਆ ਜਾਂ ਮੰਤਰੀ ਜਾ ਜਾ ਪਾਣੀ 'ਚ ਖੜ ਕੇ ਫੋਟੋ ਕਰਾ ਕੇ ਇਹ ਕੀ ਸਿੱਧ ਕਰਨਾ ਚਾਹੁੰਦੇ ਆ ਕਿ ਇਹ ਲੋਕਾਂ ਨਾਲ ਹਮਦਰਦੀ ਨਹੀਂ ਸਿੱਧ ਕਰਨਾ ਚਾਹੁੰਦੇ, ਇਹ ਸਿਰਫ ਆਪਦੀ ਪਬਲਿਸਿਟੀ ਕਰਾਉਣਾ ਚਾਹੁੰਦੇ ਆ ਵੀ ਅਸੀਂ ਗਏ, ਅਸੀਂ ਉੱਥੇ ਲੋਕਾਂ ਦੀ ਸਾਰ ਲਈ। ਇਹ ਜਿਹੜੀਆਂ ਚੀਜ਼ਾਂ ਹੈਗੀਆਂ ਇਹਨਾਂ ਤੋਂ ਬਾਹਰ ਨਿਕਲ ਕੇ ਰਿਐਲਿਟੀ ਤੌਰ ਤੇ ਗਰਾਊਂਡ ਲੈਵਲ ਤੇ ਇਹਨਾਂ ਲੋਕਾਂ ਦੀ ਬਾਂਹ ਫੜੀ ਜਾਵੇ ਤੇ ਉਹਨਾਂ ਨੂੰ ਜਿਹੜਾ ਹੈਗਾ ਬਣਦਾ ਮੁਆਵਜ਼ਾ ਦਿੱਤਾ ਜਾਵੇ। ਜਿਵੇਂ ਹੁਣ ਇਸ ਹੜ੍ਹ ਦੇ ਵਿੱਚ ਛੇ ਮੌਤਾਂ ਕਹਿੰਦੇ ਹੋਰ ਹੋ ਗਈਆਂ ਹੈਗੀਆਂ, ਤਾਂ ਇਹ ਵੀ ਲਗਾਤਾਰ ਜਿਹੜਾ ਸਿਲਸਿਲਾ ਚੱਲ ਰਿਹਾ ਹੈਗਾ, ਤਾਂ ਸਰਕਾਰ ਨੂੰ ਚਾਹੀਦਾ ਹੈਗਾ ਕਿ ਇਹ ਵੀਹ ਲੱਖ ਰੁਪਇਆ ਜਿਹੜਾ ਪਰ ਇੱਕ ਜਣੇ ਦੀ ਡੈਥ ਹੁੰਦੀ ਹੈ ਉਹਨੂੰ ਦਿੱਤਾ ਜਾਵੇ, ਤੇ ਜਿਹੜਾ ਮ- ਮੁਆਵਜ਼ਾ ਹੈਗਾ ਉਹ ਪੰਜਾਹ ਹਜ਼ਾਰ ਰੁਪਇਆ ਜਿਹੜਾ ਹੈਗਾ ਕਿੱਲੇ ਨੂੰ ਦਿੱਤਾ ਜਾਵੇ, ਕਿੱਲੇ ਪਰ ਏਕੜ ਦੇ ਹਿਸਾਬ ਨਾਲ, ਤੇ ਪੱਚੀ ਜਿਹੜਾ ਹਜ਼ਾਰ ਹੈਗਾ ਉਹ ਜਿਹੜੇ ਗਰੀਬ ਮਜ਼ਦੂਰ ਪਰਿਵਾਰ ਹੈਗੇ ਉਹਨਾਂ ਨੂੰ ਜਿਹੜਾ ਇਹ ਮੁਹੱਈਆ ਕੀਤਾ ਜਾਵੇ। ਜਿਨ੍ਹਾਂ ਦੇ ਪਸ਼ੂ ਰੁੜ ਗਏ ਹੈਗੇ ਆ, ਦੁੱਧ ਵਾਲੇ ਪਸ਼ੂ ਰੁੜ ਗਏ ਜਾਂ ਮੱਝ ਜਾਂ ਗਾਂ, ਉਹਨਾਂ ਨੂੰ ਇੱਕ ਲੱਖ ਰੁਪਇਆ, ਤੇ ਜਿਹੜੇ ਪੱਧਰ ਹੈਗੇ ਆ, ਤਾਂ ਉਹਨਾਂ ਨੂੰ ਵੀਹ ਤੋਂ ਪੰਜਾਹ ਦੇ ਵਿੱਚ ਜਿਹੜਾ ਹੈਗਾ ਉਹਨਾਂ ਨੂੰ ਇਹ ਮੁਆਵਜ਼ਾ ਦਿੱਤਾ ਜਾਵੇ। ਇਹ ਕਿਰਤੀ ਕਿਸਾਨ ਯੂਨੀਅਨ ਮੰਗ ਕਰ ਰਿਹਾ ਹੈਗਾ ਤੇ ਇਹਦੇ ਅੱਜ ਡੀਸੀ ਨੂੰ ਅਹ, ਦਿੱਤੇ ਹੋਏ ਆ। ਇੱਕ ਜਿਹੜੇ ਹੈਗੇ ਆ ਵੀ ਜਿਹੜੇ ਹੜ੍ਹਾਂ ਦੇ ਪ੍ਰਬੰਧ ਇਹਨਾਂ ਨੂੰ ਜਿਹੜੇ ਪਹਿਲਾਂ ਕਰਨੇ ਚਾਹੀਦੇ ਸੀਗੇ, ਉਹ ਕੀਤੇ ਨਹੀਂ। ਇਹ ਨਲਾਇਕੀ ਕਾਰਨ ਇਹ ਸਾਰੇ ਕੰਮ ਹੋਏ ਹੈਗੇ।
ਮੇਰਾ ਨਾਮ ਸੁਖਚੈਨ ਸਿੰਘ, ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ। ਅੱਜ ਅਸੀਂ ਸੂਬਾ ਪੱਧਰੀ ਸੱਦੇ ਦੇ ਅਨੁਸਾਰ ਜਿਹੜਾ ਹੜ੍ਹ ਪੀੜਤਾਂ ਦੀ ਜਿਹੜੀਆਂ ਫੌਰੀ ਮੰਗਾਂ ਦੇ ਹੱਲ ਸੰਬੰਧੀ ਮੁੱਖ ਮੰਤਰੀ ਪੰਜਾਬ ਦੇ ਨਾਂ ਡੀਸੀ, ਡਿਪਟੀ ਕਮਿਸ਼ਨਰਾਂ ਦੇ ਰਾਹੀਂ ਅਸੀਂ ਜਿਹੜੇ ਮੰਗ ਪੱਤਰ ਦਿੱਤੇ ਆ, ਉਹਦੇ ਦੇਣ ਲਈ ਅੱਜ ਅਸੀਂ ਇੱਥੇ ਇਕੱਤਰ ਹੋਏ ਆ। ਅਸੀਂ ਉਹਦੇ ਵਿੱਚ ਮੰਗ ਕਰਦੇ ਆਂ ਵੀ ਜਿਹੜੇ ਸਾਡਾ ਐਡਾ ਵੱਡਾ ਨੁਕਸਾਨ ਹਰ ਸਾਲ ਹੜ੍ਹਾਂ ਦੀ ਮਾਰ ਦੇ ਨਾਲ ਹੋ ਜਾਂਦਾ ਹੈਗਾ, ਇਹ ਸਰਕਾਰ ਤਾਂ ਕਹਿ ਕੇ ਟਾਲਦੀ ਹੈ ਵੀ ਇਹ ਕੁਦਰਤੀ ਆਫਤ ਆ, ਪਰ ਅਸੀਂ ਇਸ ਗੱਲ ਨੂੰ ਨਿਸ਼ਾਨਦੇਹੀ ਕਰਦੇ ਹਾਂ ਵੀ ਇਹ ਕੁਦਰਤੀ ਆਫਤ ਨਹੀਂ, ਇਹ ਇੱਥੋਂ ਦੇ ਪ੍ਰਬੰਧ ਦੀ ਖੜ੍ਹੀ ਕੀਤੀ ਹੋਈ ਆਫਤ ਆ। ਇੱਥੋਂ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦਾ ਹੁੰਦਾ ਸੀ, ਆਪਣੀਆਂ ਪੁਰਾਣੀਆਂ ਜਿਹੜੀਆਂ ਇਹਨਾਂ ਦੀਆਂ ਕੋਈ ਆਡੀਓ ਆਈਆਂ ਉਹਦੇ ਵਿੱਚ ਵੀ ਇਹ ਜਿਹੜੇ ਹੜ੍ਹ ਹੈਗੇ ਆ, ਇਹ ਹੜ੍ਹ ਇੱਕ ਮਨੁੱਖ ਦੁਆਰਾ ਖੜ੍ਹੇ ਕੀਤੇ ਗਏ ਆ। ਅੱਜ ਅਸੀਂ ਸਵਾਲ ਕਰਦੇ ਹਾਂ ਵੀ ਜਿਹੜੇ ਅੱਜ ਇੱਥੇ ਲੱਖਾਂ ਲੋਕ ਪ੍ਰਭਾਵਿਤ ਹੋਏ ਹੈਗੇ ਆ, ਜਿਹੜਾ ਉੱਨੀ ਸੌ ਚੁਰਾਸੀ ਅਠਾਸੀ ਤੋਂ ਹੜ੍ਹ ਆਏ ਸੀ ਉਹਦੇ ਨਾਲੋਂ ਵੀ ਵੱਡਾ ਜਿਹੜਾ ਦੁਖਾਂਤ ਲੋਕ ਅੱਜ ਝੱਲ ਰਹੇ ਹੈਗੇ ਆ। ਪੰਜਾਬ ਦੇ ਪੰਜ ਸੌ ਤੋਂ ਵੱਧ ਜਿਹੜੇ ਪਿੰਡ ਇਹਦੇ ਤੋਂ ਨੁਕਸਾਨੇ ਗਏ ਹੈਗੇ ਆ। ਅੱਜ ਜਿਹੜਾ ਇਹਨਾਂ ਹੜ੍ਹਾਂ ਕਰਕੇ ਵੱਡੇ ਜਿਹੜੇ ਲੋਕ ਇੱਥੋਂ ਦੇ ਇਹਦੀ ਮਾਰ ਹੇਠ ਆਏ ਆ, ਅੱਜ ਉਹ ਕਿਹਦੇ ਕਰਕੇ ਆਏ ਆ? ਅੱਜ ਅਸੀਂ ਸਵਾਲ ਇਹ ਕਰਦੇ ਹਾਂ ਕਿ ਜਿਹੜੇ ਇਹ ਗੱਲਾਂ ਛੱਡ ਕੇ ਜਿਹੜਾ ਤੁਰੰਤ ਇਹਨਾਂ ਨੂੰ ਮੁਆਵਜ਼ਾ ਰਾਸ਼ੀ ਜਾਰੀ ਕਰਨੀ ਚਾਹੀਦੀ ਹੈ ਤੇ ਮੁਆਵਜ਼ਾ ਨੀਤੀ ਦੇ ਵਿੱਚ ਜਿਹੜਾ ਸਾਨੂੰ ਇਹ ਜਿਹੜਾ ਸਮੇਂ ਦੇ ਹਿਸਾਬ ਨਾਲ ਜਿੰਨਾ ਕਿਸੇ ਦਾ ਨੁਕਸਾਨ ਹੋਇਆ ਉਹ ਜਾਰੀ ਕਰਨਾ ਚਾਹੀਦਾ, ਨਾ ਕਿ ਇਕੱਲੀਆਂ ਅਖਬਾਰੀ ਗੱਲਾਂ ਜਾਂ ਬਿਆਨਾਂ ਤੱਕ ਸੀਮਿਤ ਇੱਥੋਂ ਦੇ ਮੁੱਖ ਮੰਤਰੀ ਨੂੰ ਨਹੀਂ ਰਹਿਣਾ ਚਾਹੀਦਾ।
ਅ, ਮੇਰਾ ਨਾਮ ਆਦਿੱਤਿਆ, ਫਾਜ਼ਿਲਕਾ ਜ਼ਿਲ੍ਹਾ ਆਗੂ, ਪੰਜਾਬ ਸਟੂਡੈਂਟਸ ਯੂਨੀਅਨ। ਅ, ਅਸੀਂ ਅੱਜ ਡੀਸੀ ਮੈਡਮ ਨੂੰ ਜਿਹੜਾ ਮੰਗ ਪੱਤਰ ਦੇਣ ਆਏ ਆ, ਹੜ੍ਹ ਪ੍ਰਭਾਵਿਤ ਜਿਹੜੇ ਪਿੰਡ ਨੇ ਉਹ ਲੋਕਾਂ ਦੀ ਜਿਹੜੀ ਅ, ਕੋ- ਕਿਤੇ ਵੀ ਸਾਰ ਪ੍ਰਸ਼ਾਸਨ ਵੱਲੋਂ ਵੇਖਣ ਨੂੰ ਨਹੀਂ ਮਿਲ ਰਹੀ ਹੈਗੀ। ਲਗਾਤਾਰ ਉਹਨਾਂ ਨੂੰ ਹਰ ਸਾਲ ਪੰਜਾ- ਅ, ਪੰਜਾਬ ਦੇ ਵਿੱਚ ਹੜ੍ਹਾਂ ਦੇ ਨਾਲ ਡੋਬਿਆ ਜਾਂਦਾ ਹੈਗਾ, ਕਿਉਂਕਿ ਇਸ ਸਰਕਾਰ ਦਾ ਜਿਹੜਾ ਘ- ਘਟੀਆ ਸਿਸਟਮ ਹੈਗਾ ਉਹ ਕਿਤੇ ਵੀ ਸਾਨੂੰ ਦੇਖਣ ਨੂੰ ਨਹੀਂ ਮਿਲਦਾ ਕਿ ਜਿਹੜੇ ਕਹਿੰਦੇ ਆ ਆਮ ਲੋਕਾਂ ਦੀ ਸਰਕਾਰ। ਪਿਛਲੇ ਦਿਨ ਗੁਰਦਾਸਪੁਰ ਦੇ ਵਿੱਚ ਸੀਐਮ ਭਗਵੰਤ ਮਾਨ ਜਾਂਦਾ ਤੇ ਕਹਿੰਦਾ ਜਿਹੜਾ ਮੈਂ ਲੋਕਾਂ ਨੂੰ ਆਪਣਾ ਜਿਹੜਾ ਜਹਾਜ਼ ਆ ਉਹ ਛੱਡ ਕੇ ਚੱਲਿਆ। ਦੇਖੋ ਕਿੱਡੀ ਹਾਸੋਹੀਣ ਗੱਲ ਆ ਕਿ ਉਹ ਜਹਾਜ਼ ਦਾ ਲੋਕਾਂ ਨੇ ਸਿਰ 'ਚ ਮਾਰਨਾ, ਕਿ ਉਹ ਜਹਾਜ਼ ਦੇ ਵਿੱਚ ਲੋਕ ਪਸ਼ੂ ਬੰਨਣਗੇ, ਕਿ ਜਹਾਜ਼ ਦੇ ਵਿੱਚ ਲੋਕ ਮਕਾਨ ਪਾਣਗੇ? ਇਹ ਸਾਡੇ ਸਵਾਲ ਆ ਸੀਐਮ ਭਗਵੰਤ ਮਾਨ ਨੂੰ। ਜਿਹੜਾ ਸਾਡੇ ਇਲਾਕੇ ਦਾ ਐਮਐਲਏ ਨਰਿੰਦਰਪਾਲ ਸਿੰਘ ਸਵਣਾ, ਜਿਹੜਾ ਕਹਿੰਦਾ ਕਿ ਮੈਂ ਆਮ ਇਹਨਾਂ ਘਰਾਂ ਦਾ ਪੁੱਤ ਹਾਂ, ਅੱਜ ਉਹ ਕਿਤੇ ਦਿਖ ਨਹੀਂ ਰਿਹਾ ਗਾ। ਅੱਜ ਉਹ ਸਿਰਫ ਫੋਟੋਆਂ ਕਰਾਉਣ ਤੱਕ ਸੀਮਤ ਹੈਗਾ, ਕੋਈ ਇੱਕ ਦੋ ਪਿੰਡ ਦੇ ਵਿੱਚ ਜਾ ਕੇ ਫੀਡ ਦਿੰਦਾ ਹੈਗਾ। ਅਸੀਂ ਸਵਾਲ ਕਰਦੇ ਹਾਂ ਕਿ ਫੀਡ ਦੇਣ ਦੇ ਨਾਲ ਲੋਕਾਂ ਦਾ ਜਿਹੜਾ ਜੀਵਨ ਪੱਧਰ ਆ ਉਹ ਉੱਚਾ ਚੱਕਾ ਜਾ ਸਕਦਾ ਹੈਗਾ? ਕਦੇ ਜੰਗ ਦੇ ਮਾਹੌਲ ਨਾਲ, ਕਦੇ ਉੱਨੀ ਸੌ ਸੰਤਾਲੀ ਦੀ ਵੰਡ, ਇਹਨਾਂ ਲੋਕਾਂ ਨੇ ਬਹੁਤ ਸਾਰੇ ਜਿਹੜੇ ਦੁੱਖ ਆ ਉਹ ਸੰਤਾਪ ਹੰਢਾ ਰਹੇ ਨੇ ਲੋਕ। ਇੱਥੋਂ ਦੇ ਜਿਹੜੇ ਇਹਨਾਂ ਪਿੰਡਾਂ ਦੇ ਵਿਦਿਆਰਥੀ ਜਿਨ੍ਹਾਂ ਨੂੰ ਇਹਨਾਂ ਦਾ ਪ੍ਰਭਾਵ ਪਿਆ ਹੈਗਾ, ਅ, ਕਦੇ ਇਹਨਾਂ ਦੇ ਸਕੂਲ ਬੰਦ ਕਰਕੇ ਤੇ ਐਜੂਕੇਸ਼ਨ ਐਜੂਕੇਸ਼ਨ ਤੋਂ ਜਿਹੜਾ ਇਹਨਾਂ ਨੂੰ ਵਾਂਝੇ ਕਰਨ ਦੀ ਜਿਹੜੀ ਪੂਰੀ ਦੀ ਪੂਰੀ ਸਾਜ਼ਿਸ਼ ਰਚੀ ਜਾ ਰਹੀ ਆ ਤੇ ਇਹਨਾਂ ਲੋਕਾਂ ਦੇ ਜਿਹੜੇ ਹੜ੍ਹਾਂ ਦੀ ਮਾਰ ਝੱਲ ਰਹੇ ਨੇ। ਅੱਜ ਅਸੀਂ ਡੀਸੀ ਮੈਡਮ ਨੂੰ ਮੰਗ ਪੱਤਰ ਦੇ ਕੇ ਇਸ ਮੰਗ ਪੱਤਰ ਦੀ ਹਮਾਇਤ ਕੀਤੀ ਆ ਤੇ ਆਉਣ ਵਾਲੇ ਦਿਨਾਂ 'ਚ ਅਸੀਂ ਇਹਨਾਂ ਲੋਕਾਂ ਦੇ ਨਾਲ ਖੜ ਕੇ ਆਪਣਾ ਜਿਹੜਾ ਐਕਸ਼ਨ ਉਲੀਕਾਂਗੇ ਤੇ ਇਹਨਾਂ ਲੋਕਾਂ ਦੇ ਲਈ ਜਿਹੜਾ ਅਸੀਂ ਵਿਉਂਤਬੰਦੀ ਬਣਾ ਕੇ ਰਾਸ਼ਨ ਵੀ ਜਿਹੜਾ ਪ੍ਰੋਵਾਈਡ ਕਰਾਵਾਂਗੇ। ਧੰਨਵਾਦ।
ਸਕੂਲਾਂ ਦੇ ਵਿੱਚ ਛੁੱਟੀਆਂ ਵੀ ਕੀਤੀਆਂ ਗਈਆਂ। ਅੱਜ ਕਿਰਤੀ ਕਿਸਾਨ ਯੂਨੀਅਨ ਅ, ਪੰਜਾਬ ਅ, ਸਟੂਡੈਂਟ ਯੂਨੀਅਨ ਵੱਲੋਂ ਅੱਜ ਜੋ ਡੀਸੀ ਮੈਡਮ ਨੂੰ ਮੰਗ ਪੱਤਰ ਦਿੱਤਾ ਗਿਆ, ਉਹਦੇ ਵਿੱਚ ਇਹ ਗੱਲਬਾਤ ਰੱਖੀ ਗਈ ਕਿ ਜਿਹੜੀਆਂ ਅ, ਇਹਨਾਂ ਸਰਹੱਦੀ ਖੇਤਰਾਂ ਦੇ ਵਿੱਚ ਜਿੱਥੇ ਹੜ੍ਹ ਆਇਆ ਹੋਇਆ ਹੈ, ਉੱਥੇ ਜਿਹੜੀਆਂ ਸਹੂਲਤਾਂ ਨੇ ਉਹ ਵੱਧ ਤੋਂ ਵੱਧ ਜਿਹੜੀਆਂ ਨੇ ਪਹੁੰਚਣੀਆਂ ਚਾਹੀਦੀਆਂ ਨੇ। ਔਰ ਦੂਸਰਾ, ਇਹ ਸਰਕਾਰ ਤੋਂ ਵੀ ਮੰਗ ਕੀਤੀ ਗਈ ਹੈ ਕਿ ਵੱਧ ਤੋਂ ਵੱਧ ਜਿਹੜਾ ਮੁਆਵਜ਼ਾ ਜਿਹੜਾ ਹੈ ਔਰ ਜਲਦ ਤੋਂ ਜਲਦੀ ਜਿਹੜਾ ਮੁਆਵਜ਼ਾ ਇਹਨਾਂ ਜ਼ਮੀਨਾਂ ਦਾ ਜਾਰੀ ਕਰ ਦੇਣਾ ਚਾਹੀਦਾ ਹੈ। ਜੇ ਡੈਮੋਕ੍ਰੈਟਿਕ ਟੀਚਰ ਫਰੰਟ ਦੀ ਗੱਲ ਕਰੀਏ ਤਾਂ ਅਸੀਂ ਅੱਜ ਇਹ ਸਪਸ਼ਟ ਕਰ ਦੇਣਾ ਚਾਹੁੰਦੇ ਹਾਂ ਕਿ ਡੈਮੋਕ੍ਰੈਟਿਕ ਟੀਚਰ ਫਰੰਟ ਜਿਹੜੀ ਹੈ ਉਹ ਲੋਕਾਂ ਦੀ ਜਥੇਬੰਦੀ ਹੈ, ਇਹ ਮੁਲਾਜ਼ਮਾਂ ਦੀ ਜਥੇਬੰਦੀ ਹੈ ਔਰ ਵਿਦਿਆਰਥੀ ਤੇ ਬੱਚਿਆਂ ਦੇ ਹਰੇਕ ਤਰ੍ਹਾਂ ਦੇ ਸਰੋਕਾਰਾਂ ਦੀ ਜਥੇਬੰਦੀ ਹੈ। ਇਸ ਕਰਕੇ ਜਿੱਥੇ ਬਾਕੀ ਸੰਸਥਾਵਾਂ, ਬਾਕੀ ਜਿਹੜੀਆਂ ਜਥੇਬੰਦੀਆਂ ਨੇ, ਉਹ ਲੋਕਾਂ ਦੇ ਨਾਲ ਖੜੀਆਂ ਨੇ, ਇਸੇ ਤਰ੍ਹਾਂ ਡੈਮੋਕ੍ਰੈਟਿਕ ਟੀਚਰ ਫਰੰਟ Fazilka ਵੀ ਜਿਹੜੀ ਹੈ ਉਹ ਜਿਹੜੀ ਹੈ ਇਹਨਾਂ ਹੜ੍ਹ ਪੀੜਤ ਲੋਕਾਂ ਦੇ ਨਾਲ ਅ, ਖੜੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਅ, ਅਧਿਆਪਕ ਵਰਗ ਦੇ ਵੱਲੋਂ ਵੀ ਜਿੰਨਾ ਵੀ ਸਾਡੇ ਕੋਲੋਂ ਅ, ਵਿੱਤੀ ਸਹਿਯੋਗ ਹੋ ਸਕਿਆ, ਅਸੀਂ ਸਕੂਲਾਂ ਦੇ ਵਿੱਚ ਵੀ ਔਰ ਅਧਿਆਪਕਾਂ ਵਿੱਚ ਵੀ ਇਹ ਗੱਲ ਲੈ ਕੇ ਜਾਵਾਂਗੇ ਕਿ ਜਦੋਂ ਸਾਡੇ ਲੋਕਾਂ ਨੂੰ ਸਾਡੀ ਜ਼ਰੂਰਤ ਹੈਗੀ ਹੈ ਤਾਂ ਅਸੀਂ ਹਰ ਰੈਲੀ ਦੇ ਵਿੱਚ, ਹਰ ਜਗ੍ਹਾ ਦੇ ਵਿੱਚ ਅਸੀਂ ਆਮ ਲੋਕਾਂ ਦੀ ਤੇ ਕਿਰਤੀ ਲੋਕਾਂ ਦੀਆਂ ਗੱਲਾਂ ਵੀ ਕਰਦੇ ਹਾਂ ਔਰ ਜਦੋਂ ਇਹਨਾਂ ਲੋਕਾਂ ਨੂੰ ਸਾਡੀ ਜ਼ਰੂਰਤ ਹੈਗੀ ਹੈ ਤਾਂ ਅਸੀਂ ਇਹਦੀ ਬਾਂਹ ਜ਼ਰੂਰ ਫੜਾਂਗੇ। ਜਿਸ ਤਰ੍ਹਾਂ ਦਾ ਵੀ ਸਹਿਯੋਗ ਡੈਮੋਕ੍ਰੈਟਿਕ ਟੀਚਰ ਫਰੰਟ ਦੇ ਵੱਲੋਂ ਉਹ ਦਿੱਤਾ ਗਿਆ, ਉਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈ ਉਹ ਪੀੜਤ ਧਿਰ ਤੱਕ ਜ਼ਰੂਰ ਪੁੱਜਦਾ ਕੀਤਾ ਜਾਵੇਗਾ। ਧੰਨਵਾਦ।
ਵੇਲੇ ਆਫਤ ਦੇ ਵੇਲੇ ਲੋਕਾਂ ਨੂੰ ਛੱਡ ਕੇ ਤਾਮਿਲਨਾਡੂ ਦੇ ਵਿੱਚ ਜਿਹੜਾ ਹੈਗਾ ਭੋਜਨ ਰਸੋਈਆਂ ਦੇ ਉਦਘਾਟਨ ਕਰ ਰਿਹਾ ਤੇ ਉਹਦੇ ਖੁਦ ਦੇ ਸੂਬੇ ਦੇ ਲੋਕ ਹੈਗੇ ਆ ਜਿਹੜੇ ਉਹ ਭੋਜਨ ਖੁਣੋਂ ਛੱਤਾਂ ਦੇ ਉੱਤੇ ਬੈਠੇ ਹੈਗੇ ਆ। ਆ ਕੇ ਮੁੱਖ ਮੰਤਰੀ ਤਿੰਨਾਂ ਦਿਨਾਂ ਬਾਅਦ ਐਲਾਨ ਕਰਦਾ ਹੈਗਾ ਕਿ ਮੈਂ ਆਪਣਾ ਹੈਲੀਕਾਪਟਰ ਹੜ੍ਹ ਪੀੜਤ ਲੋਕਾਂ ਨੂੰ ਦੇ ਦਿੱਤਾ ਹੈਗਾ। ਉਹ ਲੋਕਾਂ ਨੇ ਭਲੇ ਮਾਨਸਾ ਤੇਰਾ ਹੈਲੀਕਾਪਟਰ ਚੱਟਣਾ ਹੈਗਾ। ਲੋਕਾਂ ਨੂੰ ਜਿਹੜੀ ਹੈਗੀ ਆ ਉਹ ਸਿਹਤ ਸਹੂਲਤਾਂ ਦੀ ਲੋੜ ਹੈਗੀ ਆ, ਲੋਕਾਂ ਨੂੰ ਜਿਹੜੀ ਹੈਗੀ ਆ ਉਹ ਨੀਤੀਗਤ ਤੇ ਜਿਹੜੀ ਹੈਗੀ ਆ ਉਹ ਮੁਆਵਜ਼ੇ ਦੀ ਲੋੜ ਹੈਗੀ ਆ। ਜਿਹੜੀਆਂ ਇਹਨਾਂ ਚੀਜ਼ਾਂ ਹੈਗੀਆਂ, ਜਿਹੜੀਆਂ ਇਹ ਚੀਜ਼ਾਂ ਹੈਗੀਆਂ, ਉਹ ਜਿਹੜੀਆਂ ਸਰਕਾਰ ਦੀਆਂ ਉਹ ਬਿਲਕੁਲ ਜਿਹੜੀਆਂ ਫੋਕੇ ਦਾਅਵੇ ਸਾਬਤ ਹੋ ਰਹੀਆਂ। ਕਿਤੇ ਵੀ ਕਿਸੇ ਨੂੰ ਕੋਈ ਮੁਆਵਜ਼ਾ ਨਹੀਂ ਮਿਲ ਰਿਹਾ ਹੈਗਾ, ਕਿਸੇ ਨੂੰ ਕੋਈ ਜਿਹੜੇ ਆ ਰਾਹਤ ਕੈਂਪ ਲਾਏ ਗਏ ਆ ਉੱਥੇ ਕੋਈ ਨਿਗੁਣੇ ਪ੍ਰਬੰਧ ਕੀਤੇ ਗਏ ਆ, ਉੱਥੇ ਕੋਈ ਜਿਹੜਾ ਹੈਗਾ ਪੁਖਤਾ ਪ੍ਰਬੰਧ ਨਹੀਂ ਕੀਤੇ ਗਏ ਹੈਗੇ। ਲੋਕ ਹੈਗੇ ਆ ਜਿਹੜੇ ਉਹ ਟੂਬਾਂ ਦੇ ਉੱਤੇ ਤਰ ਤਰ ਕੇ, ਜਿਹੜੇ ਟਾਇਰਾਂ ਦੇ ਉੱਤੇ ਤਰ ਤਰ ਕੇ ਜਿਹੜੇ ਆਪਣੇ ਘਰਾਂ ਤੋਂ ਨਿਕਲ ਕੇ ਬਾਹਰ ਆ ਰਹੇ ਹੈ, ਉਹ ਤਸਵੀਰਾਂ ਸਾਹਮਣੇ ਆ ਰਹੀਆਂ। ਪਰ ਸੂਬੇ ਦੇ ਮੁੱਖ ਜਿਹੜਾ ਮੁੱਖ ਮੰਤਰੀ ਹੈਗਾ ਉਹਦਾ ਹੈਲੀਕਾਪਟਰ ਪਤਾ ਨਹੀਂ ਕਿਹੜੇ ਜਗ੍ਹਾ ਸਰਵੇ ਕਰ ਰਿਹਾ, ਕਿੱਥੇ ਰਾਸ਼ਨ ਲੋਕਾਂ ਨੂੰ ਸਿੱਟ ਰਿਹਾ ਉਹ। ਇਹ ਤੇ ਜਿਹੜੇ ਆ ਸਾਡੇ ਜ਼ਿਲ੍ਹੇ ਦੀ ਤਰਾਸਦੀ ਹੈਗੀ ਆ, Fazilka ਜ਼ਿਲ੍ਹਾ ਜਿਹੜਾ ਸਾਡਾ ਹੈਗਾ, ਇੱਕ ਲੋਕ ਹੈਗੇ ਜਿਹੜੇ ਹੜ੍ਹਾਂ ਦੀ ਮਾਰ ਝੱਲਦੇ ਹੈਗੇ ਆ ਤੇ ਦੂਜੇ ਨੰਬਰ ਤੇ ਜਿਹੜੇ ਇਹ ਸਾਡੇ ਲੋਕ ਹੈਗੇ ਆ ਉਹ ਬਾਰਡਰ ਬੈਲਟ ਹੈਗੀ ਆ, ਇੱਥੇ ਜਦੋਂ ਜੰਗ ਦਾ ਮਾਹੌਲ ਬਣਦਾ ਤਾਂ ਉਦੋਂ ਵੀ ਇਹਨਾਂ ਨੂੰ ਉਜਾੜ ਦਿੱਤਾ ਜਾਂਦਾ। ਇਹ ਬਹੁਤ ਵਾਰ ਹੋਇਆ ਪਝੱਤਰ ਸਾਲਾਂ ਦੇ ਵਕਫੇ ਦੇ ਦੌਰਾਨ ਕਿ ਸਾਡੇ ਲੋਕਾਂ ਨੂੰ ਬਹੁਤ ਵਾਰ ਉੱਜੜਨਾ ਪਿਆ ਹੈਗਾ, ਪਰ ਹਲੇ ਤੱਕ ਇਹਨਾਂ ਲੋਕਾਂ ਦੇ ਜ਼ਿੰਦਗੀ ਦੇ ਵਿੱਚ ਕੋਈ ਸੁਧਾਰ ਨਹੀਂ ਆਇਆ। ਇੱਕ ਪਾਸੇ ਅਸੀਂ ਦੇਖ ਰਹੇ ਹਾਂ ਦੋ